ਵੀਡੀਓ ਗੇਮ ਅਤੇ ਪੌਪ ਕਲਚਰ ਸਮਾਨ ਵੇਚਣ ਵਾਲੀ ਕੰਪਨੀ E B Games ਨੇ ਨਿਊਜ਼ੀਲੈਂਡ ਦੇ ਵਿੱਚ ਆਪਣਾ ਸਾਰਾ ਕਾਰੋਬਾਰ ਬੰਦ ਕਰਨ ਅਤੇ ਸਾਰੇ ਸਟੋਰਾਂ ਨੂੰ ਜਿੰਦਰੇ ਲਾਉਣ ਦੀ ਤਜਵੀਜ਼ ਰੱਖੀ ਹੈ। ਇਹ ਜਾਣਕਾਰੀ ਕਰਮਚਾਰੀਆਂ ਨੂੰ ਭੇਜੇ ਗਏ ਇੱਕ ਪੱਤਰ ਰਾਹੀਂ ਸਾਹਮਣੇ ਆਈ ਹੈ। ਆਰ ਐਨ ਜ਼ੈਡ ਵੱਲੋਂ ਵੇਖੇ ਗਏ ਪੱਤਰ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਇਹ ਤਜਵੀਜ਼ ਅੰਤਿਮ ਨਹੀਂ ਹੈ ਤੇ ਪ੍ਰਭਾਵਿਤ ਕਰਮਚਾਰੀਆਂ ਨਾਲ ਨਿੱਘੀ ਨੀਅਤ ਨਾਲ ਪੂਰਾ ਸਲਾਹ ਮਸ਼ਵਰਾ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਉਹਨਾਂ ਨੇ ਅੱਗੇ ਲਿਖਿਆ ਹੈ ਕਿ ਇਸ ਤਜਵੀਜ਼ ਦੇ ਤਹਿਤ ਨਿਊਜ਼ੀਲੈਂਡ ਵਿੱਚ ਮੌਜੂਦ E B Games ਦੇ ਸਾਰੇ ਸਟੋਰਾਂ ਅਤੇ ਨਿਊਜ਼ੀਲੈਂਡ ਡਿਸਟ੍ਰੀਬਿਊਸ਼ਨ ਸੈਂਟਰ ਨੂੰ ਬੰਦ ਕੀਤਾ ਜਾਵੇਗਾ। ਜੇਕਰ ਇਹ ਤਜਵੀਜ਼ ਅੱਗੇ ਵਧਦੀ ਹੈ ਤਾਂ E B Games New Zealand ਅੰਦਰ ਸਾਰੇ ਆਪਣੇ ਸਟੋਰ ਬੰਦ ਕਰ ਦੇਵੇਗਾ। E B Games ਇੱਕ ਆਸਟ੍ਰੇਲੀਆ ਆਧਾਰਿਤ ਕੰਪਨੀ ਹੈ ਜੋ ਦੋ ਹਜ਼ਾਰ ਪੰਜ ਤੋਂ ਅਮਰੀਕੀ ਰਿਟੇਲ ਜਾਇੰਟ ਗੇਮਸਟੌਪ ਦੀ ਮਲਕੀਅਤ ਹੈ। ਗੇਮਸਟੌਪ ਦੀ ਤਾਜ਼ਾ ਸਾਲਾਨਾ ਰਿਪੋਰਟ ਮੁਤਾਬਿਕ ਨਿਊਜ਼ੀਲੈਂਡ ਦੇ ਵਿੱਚ ਇਸ ਸਮੇਂ ਅਠੱਤੀ ਸਟੋਰ ਹਨ, ਜਦਕਿ ਆਸਟ੍ਰੇਲੀਆ ਦੇ ਵਿੱਚ ਤਿੰਨ ਸੌ ਛੱਤੀ ਸਟੋਰ ਇਸ ਵੇਲੇ ਕੰਮ ਕਰ ਰਹੇ ਹਨ। ਜੇਕਰ ਇਹ ਤਜਵੀਜ਼ ਲਾਗੂ ਹੁੰਦੀ ਹੈ ਤਾਂ ਕਿੰਨੀਆਂ ਨੌਕਰੀਆਂ ਖਤਮ ਹੋ ਜਾਣਗੀਆਂ, ਇਸ ਬਾਰੇ ਹਾਲੇ ਸਪਸ਼ਟ ਜਾਣਕਾਰੀ ਹਾਸਲ ਨਹੀਂ ਹੋਈ ਹੈ। ਕੰਪਨੀ ਕਾਫੀ ਸਮੇਂ ਤੋਂ ਆਰਥਿਕ ਦਬਾਅ ਦਾ ਸਾਹਮਣਾ ਕਰ ਰਹੀ ਹੈ ਤੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੋਹਾਂ ਵਿੱਚ ਕਈ ਸਟੋਰ ਪਹਿਲਾਂ ਹੀ ਬੰਦ ਕੀਤੇ ਜਾ ਚੁੱਕੇ ਹਨ। ਪਿਛਲੇ ਸਾਲ ਦੀ ਸ਼ੁਰੂਆਤ ਵਿੱਚ E B Games ਨੇ ਨਿਊਜ਼ੀਲੈਂਡ ਦੇ ਸਾਰੇ ਪ੍ਰਸ਼ਾਸਕੀ ਕਰਮਚਾਰੀਆਂ ਦੇ ਅਹੁਦੇ ਖਤਮ ਕਰਨ ਦੀ ਤਜਵੀਜ਼ ਵੀ ਦਿੱਤੀ ਸੀ, ਜਿਵੇਂ ਕਿ ਦਾ ਪੋਸਟ ਨੇ ਰਿਪੋਰਟ ਕੀਤੀ ਸੀ। ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦਾ ਕਾਰੋਬਾਰ ਹੁਣ ਵਪਾਰਕ ਤੌਰ ਤੇ ਟਿਕਾਊ ਨਹੀਂ ਰਿਹਾ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਤੀ ਸਾਲ ਦੌਰਾਨ ਕੰਪਨੀ ਨੂੰ ਕਈ ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਹੈ। ਉਹਨਾਂ ਅਨੁਸਾਰ ਰਿਟੇਲ ਮਾਰਕੀਟ ਹਾਲੇ ਵੀ ਸੁਸਤ ਹੈ ਤੇ ਕੰਪਨੀ ਨੂੰ ਆਪਣੇ ਪ੍ਰਦਰਸ਼ਨ ਵਿੱਚ ਸੁਧਾਰ ਦੀ ਉਮੀਦ ਵੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਮੋੜ ਤੇ ਪਹੁੰਚ ਕੇ ਬਹੁਤ ਦੁਖੀ ਹੋ ਗਏ ਹਾਂ, ਕਿਉਂਕਿ ਕਾਰੋਬਾਰ ਨੂੰ ਬਚਾਉਣ ਲਈ ਅਸੀਂ ਪਹਿਲਾਂ ਹੀ ਕਈ ਵਾਰ ਗੰਭੀਰ ਕੋਸ਼ਿਸ਼ਾਂ ਕਰ ਚੁੱਕੇ ਹਾਂ। ਕੰਪਨੀ ਨੇ ਇਹ ਵੀ ਕਿਹਾ ਹੈ ਕਿ ਕੁਝ ਨਿਊਜ਼ੀਲੈਂਡ ਕਰਮਚਾਰੀਆਂ ਲਈ ਆਸਟ੍ਰੇਲੀਆ ਵਿੱਚ E B Games ਦੇ ਆਪਰੇਸ਼ਨਾਂ ਵਿੱਚ ਨੌਕਰੀ ਕਰਨ ਦੇ ਮੌਕੇ ਉਪਲਬਧ ਹੋ ਸਕਦੇ ਹਨ। ਕਰਮਚਾਰੀਆਂ ਨੂੰ ਇਸ ਬੰਦਿਸ਼ ਤਜਵੀਜ਼ ਬਾਰੇ ਆਪਣੀ ਰਾਏ ਬਾਰਾਂ ਜਨਵਰੀ ਤੱਕ ਜਮ੍ਹਾਂ ਕਰਾਉਣ ਲਈ ਕਿਹਾ ਗਿਆ ਹੈ। ਵੀਡੀਓ ਗੇਮ ਅਤੇ ਪੌਪ ਕਲਚਰ ਸਮਾਨ ਵੇਚਣ ਵਾਲੀ ਕੰਪਨੀ E B Games ਨੇ ਨਿਊਜ਼ੀਲੈਂਡ ਦੇ ਵਿੱਚ ਆਪਣਾ ਸਾਰਾ ਕਾਰੋਬਾਰ ਬੰਦ ਕਰਨ ਅਤੇ ਸਾਰੇ ਸਟੋਰਾਂ ਨੂੰ ਜਿੰਦਰੇ ਲਾਉਣ ਦੀ ਤਜਵੀਜ਼ ਰੱਖੀ ਹੈ। ਇਹ ਜਾਣਕਾਰੀ ਕਰਮਚਾਰੀਆਂ ਨੂੰ ਭੇਜੇ ਗਏ ਇੱਕ ਪੱਤਰ ਰਾਹੀਂ ਸਾਹਮਣੇ ਆਈ ਹੈ। ਆਰ ਐਨ ਜ਼ੈਡ ਵੱਲੋਂ ਵੇਖੇ ਗਏ ਪੱਤਰ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਇਹ ਤਜਵੀਜ਼ ਅੰਤਿਮ ਨਹੀਂ ਹੈ ਤੇ ਪ੍ਰਭਾਵਿਤ ਕਰਮਚਾਰੀਆਂ ਨਾਲ ਨਿੱਘੀ ਨੀਅਤ ਨਾਲ ਪੂਰਾ ਸਲਾਹ ਮਸ਼ਵਰਾ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਉਹਨਾਂ ਨੇ ਅੱਗੇ ਲਿਖਿਆ ਹੈ ਕਿ ਇਸ ਤਜਵੀਜ਼ ਦੇ ਤਹਿਤ ਨਿਊਜ਼ੀਲੈਂਡ ਵਿੱਚ ਮੌਜੂਦ E B Games ਦੇ ਸਾਰੇ ਸਟੋਰਾਂ ਅਤੇ ਨਿਊਜ਼ੀਲੈਂਡ ਡਿਸਟ੍ਰੀਬਿਊਸ਼ਨ ਸੈਂਟਰ ਨੂੰ ਬੰਦ ਕੀਤਾ ਜਾਵੇਗਾ। ਜੇਕਰ ਇਹ ਤਜਵੀਜ਼ ਅੱਗੇ ਵਧਦੀ ਹੈ ਤਾਂ E B Games New Zealand ਅੰਦਰ ਸਾਰੇ ਆਪਣੇ ਸਟੋਰ ਬੰਦ ਕਰ ਦੇਵੇਗਾ।
E B Games ਇੱਕ ਆਸਟ੍ਰੇਲੀਆ ਆਧਾਰਿਤ ਕੰਪਨੀ ਹੈ ਜੋ ਦੋ ਹਜ਼ਾਰ ਪੰਜ ਤੋਂ ਅਮਰੀਕੀ ਰਿਟੇਲ ਜਾਇੰਟ ਗੇਮਸਟੌਪ ਦੀ ਮਲਕੀਅਤ ਹੈ। ਗੇਮਸਟੌਪ ਦੀ ਤਾਜ਼ਾ ਸਾਲਾਨਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਇਸ ਸਮੇਂ ਅਠੱਤੀ ਸਟੋਰ ਹਨ, ਜਦਕਿ ਆਸਟ੍ਰੇਲੀਆ ਦੇ ਵਿੱਚ ਤਿੰਨ ਸੌ ਛੱਤੀ ਸਟੋਰ ਇਸ ਵੇਲੇ ਕੰਮ ਕਰ ਰਹੇ ਹਨ। ਜੇਕਰ ਇਹ ਤਜਵੀਜ਼ ਲਾਗੂ ਹੁੰਦੀ ਹੈ ਤਾਂ ਕਿੰਨੀਆਂ ਨੌਕਰੀਆਂ ਖਤਮ ਹੋ ਜਾਣਗੀਆਂ, ਇਸ ਬਾਰੇ ਹਾਲੇ ਸਪਸ਼ਟ ਜਾਣਕਾਰੀ ਹਾਸਲ ਨਹੀਂ ਹੋਈ ਹੈ। ਕੰਪਨੀ ਕਾਫੀ ਸਮੇਂ ਤੋਂ ਆਰਥਿਕ ਦਬਾਅ ਦਾ ਸਾਹਮਣਾ ਕਰ ਰਹੀ ਹੈ ਤੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੋਹਾਂ ਵਿੱਚ ਕਈ ਸਟੋਰ ਪਹਿਲਾਂ ਹੀ ਬੰਦ ਕੀਤੇ ਜਾ ਚੁੱਕੇ ਹਨ। ਪਿਛਲੇ ਸਾਲ ਦੀ ਸ਼ੁਰੂਆਤ ਵਿੱਚ E B Games ਨੇ ਨਿਊਜ਼ੀਲੈਂਡ ਦੇ ਸਾਰੇ ਪ੍ਰਸ਼ਾਸਕੀ ਕਰਮਚਾਰੀਆਂ ਦੇ ਅਹੁਦੇ ਖਤਮ ਕਰਨ ਦੀ ਤਜਵੀਜ਼ ਵੀ ਦਿੱਤੀ ਸੀ, ਜਿਵੇਂ ਕਿ ਦਾ ਪੋਸਟ ਨੇ ਰਿਪੋਰਟ ਕੀਤੀ ਸੀ। ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦਾ ਕਾਰੋਬਾਰ ਹੁਣ ਵਪਾਰਕ ਤੌਰ ਤੇ ਟਿਕਾਊ ਨਹੀਂ ਰਿਹਾ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਤੀ ਸਾਲ ਦੌਰਾਨ ਕੰਪਨੀ ਨੂੰ ਕਈ ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਹੈ। ਉਹਨਾਂ ਅਨੁਸਾਰ ਰਿਟੇਲ ਮਾਰਕੀਟ ਹਾਲੇ ਵੀ ਸੁਸਤ ਹੈ ਤੇ ਕੰਪਨੀ ਨੂੰ ਆਪਣੇ ਪ੍ਰਦਰਸ਼ਨ ਵਿੱਚ ਸੁਧਾਰ ਦੀ ਉਮੀਦ ਵੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਮੋੜ ਤੇ ਪਹੁੰਚ ਕੇ ਬਹੁਤ ਦੁਖੀ ਹੋ ਗਏ ਹਾਂ, ਕਿਉਂਕਿ ਕਾਰੋਬਾਰ ਨੂੰ ਬਚਾਉਣ ਲਈ ਅਸੀਂ ਪਹਿਲਾਂ ਹੀ ਕਈ ਵਾਰ ਗੰਭੀਰ ਕੋਸ਼ਿਸ਼ਾਂ ਕਰ ਚੁੱਕੇ ਹਾਂ। ਕੰਪਨੀ ਨੇ ਇਹ ਵੀ ਕਿਹਾ ਹੈ ਕਿ ਕੁਝ ਨਿਊਜ਼ੀਲੈਂਡ ਕਰਮਚਾਰੀਆਂ ਲਈ ਆਸਟ੍ਰੇਲੀਆ ਵਿੱਚ E B Games ਦੇ ਆਪਰੇਸ਼ਨਾਂ ਵਿੱਚ ਨੌਕਰੀ ਕਰਨ ਦੇ ਮੌਕੇ ਉਪਲਬਧ ਹੋ ਸਕਦੇ ਹਨ। ਕਰਮਚਾਰੀਆਂ ਨੂੰ ਇਸ ਬੰਦਿਸ਼ ਤਜਵੀਜ਼ ਬਾਰੇ ਆਪਣੀ ਰਾਏ ਬਾਰਾਂ ਜਨਵਰੀ ਤੱਕ ਜਮ੍ਹਾਂ ਕਰਾਉਣ ਲਈ ਕਿਹਾ ਗਿਆ ਹੈ। ਵੀਡੀਓ ਗੇਮ ਅਤੇ ਪੌਪ ਕਲਚਰ ਸਮਾਨ ਵੇਚਣ ਵਾਲੀ ਕੰਪਨੀ E B Games ਨੇ ਨਿਊਜ਼ੀਲੈਂਡ ਦੇ ਵਿੱਚ ਆਪਣਾ ਸਾਰਾ ਕਾਰੋਬਾਰ ਬੰਦ ਕਰਨ ਅਤੇ ਸਾਰੇ ਸਟੋਰਾਂ ਨੂੰ ਜਿੰਦਰੇ ਲਾਉਣ ਦੀ ਤਜਵੀਜ਼ ਰੱਖੀ ਹੈ। ਇਹ ਜਾਣਕਾਰੀ ਕਰਮਚਾਰੀਆਂ ਨੂੰ ਭੇਜੇ ਗਏ ਇੱਕ ਪੱਤਰ ਰਾਹੀਂ ਸਾਹਮਣੇ ਆਈ ਹੈ। ਆਰ ਐਨ ਜ਼ੈਡ ਵੱਲੋਂ ਵੇਖੇ ਗਏ ਪੱਤਰ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਇਹ ਤਜਵੀਜ਼ ਅੰਤਿਮ ਨਹੀਂ ਹੈ ਤੇ ਪ੍ਰਭਾਵਿਤ ਕਰਮਚਾਰੀਆਂ ਨਾਲ ਨਿੱਘੀ ਨੀਅਤ ਨਾਲ ਪੂਰਾ ਸਲਾਹ ਮਸ਼ਵਰਾ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਉਹਨਾਂ ਨੇ ਅੱਗੇ ਲਿਖਿਆ ਹੈ ਕਿ ਇਸ ਤਜਵੀਜ਼ ਦੇ ਤਹਿਤ ਨਿਊਜ਼ੀਲੈਂਡ ਵਿੱਚ ਮੌਜੂਦ E B Games ਦੇ ਸਾਰੇ ਸਟੋਰਾਂ ਅਤੇ ਨਿਊਜ਼ੀਲੈਂਡ ਡਿਸਟ੍ਰੀਬਿਊਸ਼ਨ ਸੈਂਟਰ ਨੂੰ ਬੰਦ ਕੀਤਾ ਜਾਵੇਗਾ। ਜੇਕਰ ਇਹ ਤਜਵੀਜ਼ ਅੱਗੇ ਵਧਦੀ ਹੈ ਤਾਂ E B Games New Zealand ਅੰਦਰ ਸਾਰੇ ਆਪਣੇ ਸਟੋਰ ਬੰਦ ਕਰ ਦੇਵੇਗਾ। E B Games ਇੱਕ ਆਸਟ੍ਰੇਲੀਆ ਆਧਾਰਿਤ ਕੰਪਨੀ ਹੈ ਜੋ ਦੋ ਹਜ਼ਾਰ ਪੰਜ ਤੋਂ ਅਮਰੀਕੀ ਰਿਟੇਲ ਜਾਇੰਟ ਗੇਮਸਟੌਪ ਦੀ ਮਲਕੀਅਤ ਹੈ। ਗੇਮਸਟੌਪ ਦੀ ਤਾਜ਼ਾ ਸਾਲਾਨਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਇਸ ਸਮੇਂ ਅਠੱਤੀ ਸਟੋਰ ਹਨ, ਜਦਕਿ ਆਸਟ੍ਰੇਲੀਆ ਦੇ ਵਿੱਚ ਤਿੰਨ ਸੌ ਛੱਤੀ ਸਟੋਰ ਇਸ ਵੇਲੇ ਕੰਮ ਕਰ ਰਹੇ ਹਨ। ਜੇਕਰ ਇਹ ਤਜਵੀਜ਼ ਲਾਗੂ ਹੁੰਦੀ ਹੈ ਤਾਂ ਕਿੰਨੀਆਂ ਨੌਕਰੀਆਂ ਖਤਮ ਹੋ ਜਾਣਗੀਆਂ, ਇਸ ਬਾਰੇ ਹਾਲੇ ਸਪਸ਼ਟ ਜਾਣਕਾਰੀ ਹਾਸਲ ਨਹੀਂ ਹੋਈ ਹੈ। ਕੰਪਨੀ ਕਾਫੀ ਸਮੇਂ ਤੋਂ ਆਰਥਿਕ ਦਬਾਅ ਦਾ ਸਾਹਮਣਾ ਕਰ ਰਹੀ ਹੈ ਤੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੋਹਾਂ ਵਿੱਚ ਕਈ ਸਟੋਰ ਪਹਿਲਾਂ ਹੀ ਬੰਦ ਕੀਤੇ ਜਾ ਚੁੱਕੇ ਹਨ। ਪਿਛਲੇ ਸਾਲ ਦੀ ਸ਼ੁਰੂਆਤ ਵਿੱਚ E B Games ਨੇ ਨਿਊਜ਼ੀਲੈਂਡ ਦੇ ਸਾਰੇ ਪ੍ਰਸ਼ਾਸਕੀ ਕਰਮਚਾਰੀਆਂ ਦੇ ਅਹੁਦੇ ਖਤਮ ਕਰਨ ਦੀ ਤਜਵੀਜ਼ ਵੀ ਦਿੱਤੀ ਸੀ, ਜਿਵੇਂ ਕਿ ਦਾ ਪੋਸਟ ਨੇ ਰਿਪੋਰਟ ਕੀਤੀ ਸੀ। ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦਾ ਕਾਰੋਬਾਰ ਹੁਣ ਵਪਾਰਕ ਤੌਰ ਤੇ ਟਿਕਾਊ ਨਹੀਂ ਰਿਹਾ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਤੀ ਸਾਲ ਦੌਰਾਨ ਕੰਪਨੀ ਨੂੰ ਕਈ ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਹੈ। ਉਹਨਾਂ ਅਨੁਸਾਰ ਰਿਟੇਲ ਮਾਰਕੀਟ ਹਾਲੇ ਵੀ ਸੁਸਤ ਹੈ ਤੇ ਕੰਪਨੀ ਨੂੰ ਆਪਣੇ ਪ੍ਰਦਰਸ਼ਨ ਵਿੱਚ ਸੁਧਾਰ ਦੀ ਉਮੀਦ ਵੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਮੋੜ ਤੇ ਪਹੁੰਚ ਕੇ ਬਹੁਤ ਦੁਖੀ ਹੋ ਗਏ ਹਾਂ, ਕਿਉਂਕਿ ਕਾਰੋਬਾਰ ਨੂੰ ਬਚਾਉਣ ਲਈ ਅਸੀਂ ਪਹਿਲਾਂ ਹੀ ਕਈ ਵਾਰ ਗੰਭੀਰ ਕੋਸ਼ਿਸ਼ਾਂ ਕਰ ਚੁੱਕੇ ਹਾਂ।
ਕੰਪਨੀ ਨੇ ਇਹ ਵੀ ਕਿਹਾ ਹੈ ਕਿ ਕੁਝ ਨਿਊਜ਼ੀਲੈਂਡ ਕਰਮਚਾਰੀਆਂ ਲਈ ਆਸਟ੍ਰੇਲੀਆ ਵਿੱਚ E B Games ਦੇ ਆਪਰੇਸ਼ਨਾਂ ਵਿੱਚ ਨੌਕਰੀ ਕਰਨ ਦੇ ਮੌਕੇ ਉਪਲਬਧ ਹੋ ਸਕਦੇ ਹਨ। ਕਰਮਚਾਰੀਆਂ ਨੂੰ ਇਸ ਬੰਦਿਸ਼ ਤਜਵੀਜ਼ ਬਾਰੇ ਆਪਣੀ ਰਾਏ ਬਾਰਾਂ ਜਨਵਰੀ ਤੱਕ ਜਮ੍ਹਾਂ ਕਰਾਉਣ ਲਈ ਕਿਹਾ ਗਿਆ ਹੈ। ਵੀਡੀਓ ਗੇਮ ਅਤੇ ਪੌਪ ਕਲਚਰ ਸਮਾਨ ਵੇਚਣ ਵਾਲੀ ਕੰਪਨੀ E B Games ਨੇ ਨਿਊਜ਼ੀਲੈਂਡ ਦੇ ਵਿੱਚ ਆਪਣਾ ਸਾਰਾ ਕਾਰੋਬਾਰ ਬੰਦ ਕਰਨ ਅਤੇ ਸਾਰੇ ਸਟੋਰਾਂ ਨੂੰ ਜਿੰਦਰੇ ਲਾਉਣ ਦੀ ਤਜਵੀਜ਼ ਰੱਖੀ ਹੈ। ਇਹ ਜਾਣਕਾਰੀ ਕਰਮਚਾਰੀਆਂ ਨੂੰ ਭੇਜੇ ਗਏ ਇੱਕ ਪੱਤਰ ਰਾਹੀਂ ਸਾਹਮਣੇ ਆਈ ਹੈ। ਆਰ ਐਨ ਜ਼ੈਡ ਵੱਲੋਂ ਵੇਖੇ ਗਏ ਪੱਤਰ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਇਹ ਤਜਵੀਜ਼ ਅੰਤਿਮ ਨਹੀਂ ਹੈ ਤੇ ਪ੍ਰਭਾਵਿਤ ਕਰਮਚਾਰੀਆਂ ਨਾਲ ਨਿੱਘੀ ਨੀਅਤ ਨਾਲ ਪੂਰਾ ਸਲਾਹ ਮਸ਼ਵਰਾ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਉਹਨਾਂ ਨੇ ਅੱਗੇ ਲਿਖਿਆ ਹੈ ਕਿ ਇਸ ਤਜਵੀਜ਼ ਦੇ ਤਹਿਤ ਨਿਊਜ਼ੀਲੈਂਡ ਵਿੱਚ ਮੌਜੂਦ E B Games ਦੇ ਸਾਰੇ ਸਟੋਰਾਂ ਅਤੇ ਨਿਊਜ਼ੀਲੈਂਡ ਡਿਸਟ੍ਰੀਬਿਊਸ਼ਨ ਸੈਂਟਰ ਨੂੰ ਬੰਦ ਕੀਤਾ ਜਾਵੇਗਾ। ਜੇਕਰ ਇਹ ਤਜਵੀਜ਼ ਅੱਗੇ ਵਧਦੀ ਹੈ ਤਾਂ E B Games New Zealand ਅੰਦਰ ਸਾਰੇ ਆਪਣੇ ਸਟੋਰ ਬੰਦ ਕਰ ਦੇਵੇਗਾ। E B Games ਇੱਕ ਆਸਟ੍ਰੇਲੀਆ ਆਧਾਰਿਤ ਕੰਪਨੀ ਹੈ ਜੋ ਦੋ ਹਜ਼ਾਰ ਪੰਜ ਤੋਂ ਅਮਰੀਕੀ ਰਿਟੇਲ ਜਾਇੰਟ ਗੇਮਸਟਾਪ ਦੀ ਮਲਕੀਅਤ ਹੈ। ਗੇਮਸਟਾਪ ਦੀ ਤਾਜ਼ਾ ਸਾਲਾਨਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਇਸ ਸਮੇਂ ਅਠੱਤੀ ਸਟੋਰ ਹਨ, ਜਦਕਿ ਆਸਟ੍ਰੇਲੀਆ ਦੇ ਵਿੱਚ ਤਿੰਨ ਸੌ ਛੱਤੀ ਸਟੋਰ ਇਸ ਵੇਲੇ ਕੰਮ ਕਰ ਰਹੇ ਹਨ। ਜੇਕਰ ਇਹ ਤਜਵੀਜ਼ ਲਾਗੂ ਹੁੰਦੀ ਹੈ ਤਾਂ ਕਿੰਨੀਆਂ ਨੌਕਰੀਆਂ ਖਤਮ ਹੋ ਜਾਣਗੀਆਂ, ਇਸ ਬਾਰੇ ਹਾਲੇ ਸਪਸ਼ਟ ਜਾਣਕਾਰੀ ਹਾਸਲ ਨਹੀਂ ਹੋਈ ਹੈ। ਕੰਪਨੀ ਕਾਫੀ ਸਮੇਂ ਤੋਂ ਆਰਥਿਕ ਦਬਾਅ ਦਾ ਸਾਹਮਣਾ ਕਰ ਰਹੀ ਹੈ ਤੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੋਹਾਂ ਵਿੱਚ ਕਈ ਸਟੋਰ ਪਹਿਲਾਂ ਹੀ ਬੰਦ ਕੀਤੇ ਜਾ ਚੁੱਕੇ ਹਨ। ਪਿਛਲੇ ਸਾਲ ਦੀ ਸ਼ੁਰੂਆਤ ਵਿੱਚ E B Games ਨੇ ਨਿਊਜ਼ੀਲੈਂਡ ਦੇ ਸਾਰੇ ਪ੍ਰਸ਼ਾਸਕੀ ਕਰਮਚਾਰੀਆਂ ਦੇ ਅਹੁਦੇ ਖਤਮ ਕਰਨ ਦੀ ਤਜਵੀਜ਼ ਵੀ ਦਿੱਤੀ ਸੀ, ਜਿਵੇਂ ਕਿ ਦਾ ਪੋਸਟ ਨੇ ਰਿਪੋਰਟ ਕੀਤੀ ਸੀ। ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦਾ ਕਾਰੋਬਾਰ ਹੁਣ ਵਪਾਰਕ ਤੌਰ ਤੇ ਟਿਕਾਊ ਨਹੀਂ ਰਿਹਾ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਤੀ ਸਾਲ ਦੌਰਾਨ ਕੰਪਨੀ ਨੂੰ ਕਈ ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਹੈ। ਉਹਨਾਂ ਅਨੁਸਾਰ ਰਿਟੇਲ ਮਾਰਕੀਟ ਹਾਲੇ ਵੀ ਸੁਸਤ ਹੈ ਤੇ ਕੰਪਨੀ ਨੂੰ ਆਪਣੇ ਪ੍ਰਦਰਸ਼ਨ ਵਿੱਚ ਸੁਧਾਰ ਦੀ ਉਮੀਦ ਵੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਮੋੜ ਤੇ ਪਹੁੰਚ ਕੇ ਬਹੁਤ ਦੁਖੀ ਹੋ ਗਏ ਹਾਂ, ਕਿਉਂਕਿ ਕਾਰੋਬਾਰ ਨੂੰ ਬਚਾਉਣ ਲਈ ਅਸੀਂ ਪਹਿਲਾਂ ਹੀ ਕਈ ਵਾਰ ਗੰਭੀਰ ਕੋਸ਼ਿਸ਼ਾਂ ਕਰ ਚੁੱਕੇ ਹਾਂ। ਕੰਪਨੀ ਨੇ ਇਹ ਵੀ ਕਿਹਾ ਹੈ ਕਿ ਕੁਝ ਨਿਊਜ਼ੀਲੈਂਡ ਕਰਮਚਾਰੀਆਂ ਲਈ ਆਸਟ੍ਰੇਲੀਆ ਵਿੱਚ E B Games ਦੇ ਆਪਰੇਸ਼ਨਾਂ ਵਿੱਚ ਨੌਕਰੀ ਕਰਨ ਦੇ ਮੌਕੇ ਉਪਲਬਧ ਹੋ ਸਕਦੇ ਹਨ। ਕਰਮਚਾਰੀਆਂ ਨੂੰ ਇਸ ਬੰਦਿਸ਼ ਤਜਵੀਜ਼ ਬਾਰੇ ਆਪਣੀ ਰਾਏ ਬਾਰਾਂ ਜਨਵਰੀ ਤੱਕ ਜਮ੍ਹਾਂ ਕਰਾਉਣ ਲਈ ਕਿਹਾ ਗਿਆ ਹੈ। ਵੀਡੀਓ ਗੇਮ ਅਤੇ ਪੌਪ ਕਲਚਰ ਸਮਾਨ ਵੇਚਣ ਵਾਲੀ ਕੰਪਨੀ E B Games ਨੇ ਨਿਊਜ਼ੀਲੈਂਡ ਦੇ ਵਿੱਚ ਆਪਣਾ ਸਾਰਾ ਕਾਰੋਬਾਰ ਬੰਦ ਕਰਨ ਅਤੇ ਸਾਰੇ ਸਟੋਰਾਂ ਨੂੰ ਜਿੰਦਰੇ ਲਾਉਣ ਦੀ ਤਜਵੀਜ਼ ਰੱਖੀ ਹੈ। ਇਹ ਜਾਣਕਾਰੀ ਕਰਮਚਾਰੀਆਂ ਨੂੰ ਭੇਜੇ ਗਏ ਇੱਕ ਪੱਤਰ ਰਾਹੀਂ ਸਾਹਮਣੇ ਆਈ ਹੈ। ਆਰ ਐਨ ਜ਼ੈਡ ਵੱਲੋਂ ਵੇਖੇ ਗਏ ਪੱਤਰ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਇਹ ਤਜਵੀਜ਼ ਅੰਤਿਮ ਨਹੀਂ ਹੈ ਤੇ ਪ੍ਰਭਾਵਿਤ ਕਰਮਚਾਰੀਆਂ ਨਾਲ ਨਿੱਘੀ ਨੀਅਤ ਨਾਲ ਪੂਰਾ ਸਲਾਹ ਮਸ਼ਵਰਾ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਉਹਨਾਂ ਨੇ ਅੱਗੇ ਲਿਖਿਆ ਹੈ ਕਿ ਇਸ ਤਜਵੀਜ਼ ਦੇ ਤਹਿਤ ਨਿਊਜ਼ੀਲੈਂਡ ਵਿੱਚ ਮੌਜੂਦ E B Games ਦੇ ਸਾਰੇ ਸਟੋਰਾਂ ਅਤੇ ਨਿਊਜ਼ੀਲੈਂਡ ਡਿਸਟ੍ਰੀਬਿਊਸ਼ਨ ਸੈਂਟਰ ਨੂੰ ਬੰਦ ਕੀਤਾ ਜਾਵੇਗਾ। ਜੇਕਰ ਇਹ ਤਜਵੀਜ਼ ਅੱਗੇ ਵਧਦੀ ਹੈ ਤਾਂ E B Games New Zealand ਅੰਦਰ ਸਾਰੇ ਆਪਣੇ ਸਟੋਰ ਬੰਦ ਕਰ ਦੇਵੇਗਾ।
E B Games ਇੱਕ ਆਸਟ੍ਰੇਲੀਆ ਆਧਾਰਿਤ ਕੰਪਨੀ ਹੈ ਜੋ ਦੋ ਹਜ਼ਾਰ ਪੰਜ ਤੋਂ ਅਮਰੀਕੀ ਰਿਟੇਲ ਜਾਇੰਟ ਗੇਮਸਟੌਪ ਦੀ ਮਲਕੀਅਤ ਹੈ। ਗੇਮਸਟੌਪ ਦੀ ਤਾਜ਼ਾ ਸਾਲਾਨਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਇਸ ਸਮੇਂ ਅਠੱਤੀ ਸਟੋਰ ਹਨ, ਜਦਕਿ ਆਸਟ੍ਰੇਲੀਆ ਦੇ ਵਿੱਚ ਤਿੰਨ ਸੌ ਛੱਤੀ ਸਟੋਰ ਇਸ ਵੇਲੇ ਕੰਮ ਕਰ ਰਹੇ ਹਨ। ਜੇਕਰ ਇਹ ਤਜਵੀਜ਼ ਲਾਗੂ ਹੁੰਦੀ ਹੈ ਤਾਂ ਕਿੰਨੀਆਂ ਨੌਕਰੀਆਂ ਖਤਮ ਹੋ ਜਾਣਗੀਆਂ, ਇਸ ਬਾਰੇ ਹਾਲੇ ਸਪਸ਼ਟ ਜਾਣਕਾਰੀ ਹਾਸਲ ਨਹੀਂ ਹੋਈ ਹੈ। ਕੰਪਨੀ ਕਾਫੀ ਸਮੇਂ ਤੋਂ ਆਰਥਿਕ ਦਬਾਅ ਦਾ ਸਾਹਮਣਾ ਕਰ ਰਹੀ ਹੈ ਤੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੋਹਾਂ ਵਿੱਚ ਕਈ ਸਟੋਰ ਪਹਿਲਾਂ ਹੀ ਬੰਦ ਕੀਤੇ ਜਾ ਚੁੱਕੇ ਹਨ। ਪਿਛਲੇ ਸਾਲ ਦੀ ਸ਼ੁਰੂਆਤ ਵਿੱਚ E B Games ਨੇ ਨਿਊਜ਼ੀਲੈਂਡ ਦੇ ਸਾਰੇ ਪ੍ਰਸ਼ਾਸਕੀ ਕਰਮਚਾਰੀਆਂ ਦੇ ਅਹੁਦੇ ਖਤਮ ਕਰਨ ਦੀ ਤਜਵੀਜ਼ ਵੀ ਦਿੱਤੀ ਸੀ, ਜਿਵੇਂ ਕਿ ਦਾ ਪੋਸਟ ਨੇ ਰਿਪੋਰਟ ਕੀਤੀ ਸੀ। ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦਾ ਕਾਰੋਬਾਰ ਹੁਣ ਵਪਾਰਕ ਤੌਰ ਤੇ ਟਿਕਾਊ ਨਹੀਂ ਰਿਹਾ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਤੀ ਸਾਲ ਦੌਰਾਨ ਕੰਪਨੀ ਨੂੰ ਕਈ ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਹੈ। ਉਹਨਾਂ ਅਨੁਸਾਰ ਰਿਟੇਲ ਮਾਰਕੀਟ ਹਾਲੇ ਵੀ ਸੁਸਤ ਹੈ ਤੇ ਕੰਪਨੀ ਨੂੰ ਆਪਣੇ ਪ੍ਰਦਰਸ਼ਨ ਵਿੱਚ ਸੁਧਾਰ ਦੀ ਉਮੀਦ ਵੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਮੋੜ ਤੇ ਪਹੁੰਚ ਕੇ ਬਹੁਤ ਦੁਖੀ ਹੋ ਗਏ ਹਾਂ, ਕਿਉਂਕਿ ਕਾਰੋਬਾਰ ਨੂੰ ਬਚਾਉਣ ਲਈ ਅਸੀਂ ਪਹਿਲਾਂ ਹੀ ਕਈ ਵਾਰ ਗੰਭੀਰ ਕੋਸ਼ਿਸ਼ਾਂ ਕਰ ਚੁੱਕੇ ਹਾਂ। ਕੰਪਨੀ ਨੇ ਇਹ ਵੀ ਕਿਹਾ ਹੈ ਕਿ ਕੁਝ ਨਿਊਜ਼ੀਲੈਂਡ ਕਰਮਚਾਰੀਆਂ ਲਈ ਆਸਟ੍ਰੇਲੀਆ ਵਿੱਚ E B Games ਦੇ ਆਪਰੇਸ਼ਨਾਂ ਵਿੱਚ ਨੌਕਰੀ ਕਰਨ ਦੇ ਮੌਕੇ ਉਪਲਬਧ ਹੋ ਸਕਦੇ ਹਨ। ਕਰਮਚਾਰੀਆਂ ਨੂੰ ਇਸ ਬੰਦਿਸ਼ ਤਜਵੀਜ਼ ਬਾਰੇ ਆਪਣੀ ਰਾਏ ਬਾਰਾਂ ਜਨਵਰੀ ਤੱਕ ਜਮ੍ਹਾਂ ਕਰਾਉਣ ਲਈ ਕਿਹਾ ਗਿਆ ਹੈ। ਵੀਡੀਓ ਗੇਮ ਅਤੇ ਪੌਪ ਕਲਚਰ ਸਮਾਨ ਵੇਚਣ ਵਾਲੀ ਕੰਪਨੀ E B Games ਨੇ ਨਿਊਜ਼ੀਲੈਂਡ ਦੇ ਵਿੱਚ ਆਪਣਾ ਸਾਰਾ ਕਾਰੋਬਾਰ ਬੰਦ ਕਰਨ ਅਤੇ ਸਾਰੇ ਸਟੋਰਾਂ ਨੂੰ ਜਿੰਦਰੇ ਲਾਉਣ ਦੀ ਤਜਵੀਜ਼ ਰੱਖੀ ਹੈ। ਇਹ ਜਾਣਕਾਰੀ ਕਰਮਚਾਰੀਆਂ ਨੂੰ ਭੇਜੇ ਗਏ ਇੱਕ ਪੱਤਰ ਰਾਹੀਂ ਸਾਹਮਣੇ ਆਈ ਹੈ। ਆਰ ਐਨ ਜ਼ੈਡ ਵੱਲੋਂ ਵੇਖੇ ਗਏ ਪੱਤਰ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਇਹ ਤਜਵੀਜ਼ ਅੰਤਮ ਨਹੀਂ ਹੈ ਤੇ ਪ੍ਰਭਾਵਿਤ ਕਰਮਚਾਰੀਆਂ ਨਾਲ ਨਿੱਘੀ ਨੀਅਤ ਨਾਲ ਪੂਰਾ ਸਲਾਹ ਮਸ਼ਵਰਾ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਉਹਨਾਂ ਨੇ ਅੱਗੇ ਲਿਖਿਆ ਹੈ ਕਿ ਇਸ ਤਜਵੀਜ਼ ਦੇ ਤਹਿਤ ਨਿਊਜ਼ੀਲੈਂਡ ਵਿੱਚ ਮੌਜੂਦ E B Games ਦੇ ਸਾਰੇ ਸਟੋਰਾਂ ਅਤੇ ਨਿਊਜ਼ੀਲੈਂਡ ਡਿਸਟ੍ਰੀਬਿਊਸ਼ਨ ਸੈਂਟਰ ਨੂੰ ਬੰਦ ਕੀਤਾ ਜਾਵੇਗਾ। ਜੇਕਰ ਇਹ ਤਜਵੀਜ਼ ਅੱਗੇ ਵਧਦੀ ਹੈ ਤਾਂ E B Games New Zealand ਅੰਦਰ ਸਾਰੇ ਆਪਣੇ ਸਟੋਰ ਬੰਦ ਕਰ ਦੇਵੇਗਾ। E B Games ਇੱਕ ਆਸਟ੍ਰੇਲੀਆ ਆਧਾਰਿਤ ਕੰਪਨੀ ਹੈ ਜੋ ਦੋ ਹਜ਼ਾਰ ਪੰਜ ਤੋਂ ਅਮਰੀਕੀ ਰਿਟੇਲ ਜਾਇੰਟ ਗੇਮਸਟੌਪ ਦੀ ਮਲਕੀਅਤ ਹੈ। ਗੇਮਸਟੌਪ ਦੀ ਤਾਜ਼ਾ ਸਾਲਾਨਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਇਸ ਸਮੇਂ ਅਠੱਤੀ ਸਟੋਰ ਹਨ, ਜਦਕਿ ਆਸਟ੍ਰੇਲੀਆ ਦੇ ਵਿੱਚ ਤਿੰਨ ਸੌ ਛੱਤੀ ਸਟੋਰ ਇਸ ਵੇਲੇ ਕੰਮ ਕਰ ਰਹੇ ਹਨ। ਜੇਕਰ ਇਹ ਤਜਵੀਜ਼ ਲਾਗੂ ਹੁੰਦੀ ਹੈ ਤਾਂ ਕਿੰਨੀਆਂ ਨੌਕਰੀਆਂ ਖਤਮ ਹੋ ਜਾਣਗੀਆਂ, ਇਸ ਬਾਰੇ ਹਾਲੇ ਸਪਸ਼ਟ ਜਾਣਕਾਰੀ ਹਾਸਲ ਨਹੀਂ ਹੋਈ ਹੈ। ਕੰਪਨੀ ਕਾਫੀ ਸਮੇਂ ਤੋਂ ਆਰਥਿਕ ਦਬਾਅ ਦਾ ਸਾਹਮਣਾ ਕਰ ਰਹੀ ਹੈ ਤੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੋਹਾਂ ਵਿੱਚ ਕਈ ਸਟੋਰ ਪਹਿਲਾਂ ਹੀ ਬੰਦ ਕੀਤੇ ਜਾ ਚੁੱਕੇ ਹਨ। ਪਿਛਲੇ ਸਾਲ ਦੀ ਸ਼ੁਰੂਆਤ ਵਿੱਚ E B Games ਨੇ ਨਿਊਜ਼ੀਲੈਂਡ ਦੇ ਸਾਰੇ ਪ੍ਰਸ਼ਾਸਕੀ ਕਰਮਚਾਰੀਆਂ ਦੇ ਅਹੁਦੇ ਖਤਮ ਕਰਨ ਦੀ ਤਜਵੀਜ਼ ਵੀ ਦਿੱਤੀ ਸੀ, ਜਿਵੇਂ ਕਿ ਦਾ ਪੋਸਟ ਨੇ ਰਿਪੋਰਟ ਕੀਤੀ ਸੀ। ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦਾ ਕਾਰੋਬਾਰ ਹੁਣ ਵਪਾਰਕ ਤੌਰ ਤੇ ਟਿਕਾਊ ਨਹੀਂ ਰਿਹਾ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਤੀ ਸਾਲ ਦੌਰਾਨ ਕੰਪਨੀ ਨੂੰ ਕਈ ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਹੈ। ਉਹਨਾਂ ਅਨੁਸਾਰ ਰਿਟੇਲ ਮਾਰਕੀਟ ਹਾਲੇ ਵੀ ਸੁਸਤ ਹੈ ਤੇ ਕੰਪਨੀ ਨੂੰ ਆਪਣੇ ਪ੍ਰਦਰਸ਼ਨ ਵਿੱਚ ਸੁਧਾਰ ਦੀ ਉਮੀਦ ਵੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਮੋੜ ਤੇ ਪਹੁੰਚ ਕੇ ਬਹੁਤ ਦੁਖੀ ਹੋ ਗਏ ਹਾਂ, ਕਿਉਂਕਿ ਕਾਰੋਬਾਰ ਨੂੰ ਬਚਾਉਣ ਲਈ ਅਸੀਂ ਪਹਿਲਾਂ ਹੀ ਕਈ ਵਾਰ ਗੰਭੀਰ ਕੋਸ਼ਿਸ਼ਾਂ ਕਰ ਚੁੱਕੇ ਹਾਂ।
ਕੰਪਨੀ ਨੇ ਇਹ ਵੀ ਕਿਹਾ ਹੈ ਕਿ ਕੁਝ ਨਿਊਜ਼ੀਲੈਂਡ ਕਰਮਚਾਰੀਆਂ ਲਈ ਆਸਟ੍ਰੇਲੀਆ ਵਿੱਚ E B Games ਦੇ ਆਪਰੇਸ਼ਨਾਂ ਵਿੱਚ ਨੌਕਰੀ ਕਰਨ ਦੇ ਮੌਕੇ ਉਪਲਬਧ ਹੋ ਸਕਦੇ ਹਨ। ਕਰਮਚਾਰੀਆਂ ਨੂੰ ਇਸ ਬੰਦਿਸ਼ ਤਜਵੀਜ਼ ਬਾਰੇ ਆਪਣੀ ਰਾਏ ਬਾਰਾਂ ਜਨਵਰੀ ਤੱਕ ਜਮ੍ਹਾਂ ਕਰਾਉਣ ਲਈ ਕਿਹਾ ਗਿਆ ਹੈ। ਵੀਡੀਓ ਗੇਮ ਅਤੇ ਪੌਪ ਕਲਚਰ ਸਮਾਨ ਵੇਚਣ ਵਾਲੀ ਕੰਪਨੀ E B Games ਨੇ ਨਿਊਜ਼ੀਲੈਂਡ ਦੇ ਵਿੱਚ ਆਪਣਾ ਸਾਰਾ ਕਾਰੋਬਾਰ ਬੰਦ ਕਰਨ ਅਤੇ ਸਾਰੇ ਸਟੋਰਾਂ ਨੂੰ ਜਿੰਦਰੇ ਲਾਉਣ ਦੀ ਤਜਵੀਜ਼ ਰੱਖੀ ਹੈ। ਇਹ ਜਾਣਕਾਰੀ ਕਰਮਚਾਰੀਆਂ ਨੂੰ ਭੇਜੇ ਗਏ ਇੱਕ ਪੱਤਰ ਰਾਹੀਂ ਸਾਹਮਣੇ ਆਈ ਹੈ। ਆਰ ਐਨ ਜ਼ੈਡ ਵੱਲੋਂ ਵੇਖੇ ਗਏ ਪੱਤਰ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਇਹ ਤਜਵੀਜ਼ ਅੰਤਿਮ ਨਹੀਂ ਹੈ ਤੇ ਪ੍ਰਭਾਵਿਤ ਕਰਮਚਾਰੀਆਂ ਨਾਲ ਨਿੱਘੀ ਨੀਅਤ ਨਾਲ ਪੂਰਾ ਸਲਾਹ ਮਸ਼ਵਰਾ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਉਹਨਾਂ ਨੇ ਅੱਗੇ ਲਿਖਿਆ ਹੈ ਕਿ ਇਸ ਤਜਵੀਜ਼ ਦੇ ਤਹਿਤ ਨਿਊਜ਼ੀਲੈਂਡ ਵਿੱਚ ਮੌਜੂਦ E B Games ਦੇ ਸਾਰੇ ਸਟੋਰਾਂ ਅਤੇ ਨਿਊਜ਼ੀਲੈਂਡ ਡਿਸਟ੍ਰੀਬਿਊਸ਼ਨ ਸੈਂਟਰ ਨੂੰ ਬੰਦ ਕੀਤਾ ਜਾਵੇਗਾ। ਜੇਕਰ ਇਹ ਤਜਵੀਜ਼ ਅੱਗੇ ਵਧਦੀ ਹੈ ਤਾਂ E B Games New Zealand ਅੰਦਰ ਸਾਰੇ ਆਪਣੇ ਸਟੋਰ ਬੰਦ ਕਰ ਦੇਵੇਗਾ। E B Games ਇੱਕ ਆਸਟ੍ਰੇਲੀਆ ਆਧਾਰਿਤ ਕੰਪਨੀ ਹੈ ਜੋ ਦੋ ਹਜ਼ਾਰ ਪੰਜ ਤੋਂ ਅਮਰੀਕੀ ਰਿਟੇਲ ਜਾਇੰਟ ਗੇਮਸਟਾਪ ਦੀ ਮਲਕੀਅਤ ਹੈ। ਗੇਮਸਟਾਪ ਦੀ ਤਾਜ਼ਾ ਸਾਲਾਨਾ ਰਿਪੋਰਟ ਮੁਤਾਬਿਕ ਨਿਊਜ਼ੀਲੈਂਡ ਦੇ ਵਿੱਚ ਇਸ ਸਮੇਂ ਅਠੱਤੀ ਸਟੋਰ ਹਨ, ਜਦਕਿ ਆਸਟ੍ਰੇਲੀਆ ਦੇ ਵਿੱਚ ਤਿੰਨ ਸੌ ਛੱਤੀ ਸਟੋਰ ਇਸ ਵੇਲੇ ਕੰਮ ਕਰ ਰਹੇ ਹਨ। ਜੇਕਰ ਇਹ ਤਜਵੀਜ਼ ਲਾਗੂ ਹੁੰਦੀ ਹੈ ਤਾਂ ਕਿੰਨੀਆਂ ਨੌਕਰੀਆਂ ਖਤਮ ਹੋ ਜਾਣਗੀਆਂ, ਇਸ ਬਾਰੇ ਹਾਲੇ ਸਪਸ਼ਟ ਜਾਣਕਾਰੀ ਹਾਸਲ ਨਹੀਂ ਹੋਈ ਹੈ। ਕੰਪਨੀ ਕਾਫੀ ਸਮੇਂ ਤੋਂ ਆਰਥਿਕ ਦਬਾਅ ਦਾ ਸਾਹਮਣਾ ਕਰ ਰਹੀ ਹੈ ਤੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੋਹਾਂ ਵਿੱਚ ਕਈ ਸਟੋਰ ਪਹਿਲਾਂ ਹੀ ਬੰਦ ਕੀਤੇ ਜਾ ਚੁੱਕੇ ਹਨ। ਪਿਛਲੇ ਸਾਲ ਦੀ ਸ਼ੁਰੂਆਤ ਵਿੱਚ E B Games ਨੇ ਨਿਊਜ਼ੀਲੈਂਡ ਦੇ ਸਾਰੇ ਪ੍ਰਸ਼ਾਸਕੀ ਕਰਮਚਾਰੀਆਂ ਦੇ ਅਹੁਦੇ ਖਤਮ ਕਰਨ ਦੀ ਤਜਵੀਜ਼ ਵੀ ਦਿੱਤੀ ਸੀ, ਜਿਵੇਂ ਕਿ ਦਾ ਪੋਸਟ ਨੇ ਰਿਪੋਰਟ ਕੀਤੀ ਸੀ। ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦਾ ਕਾਰੋਬਾਰ ਹੁਣ ਵਪਾਰਕ ਤੌਰ ਤੇ ਟਿਕਾਊ ਨਹੀਂ ਰਿਹਾ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਤੀ ਸਾਲ ਦੌਰਾਨ ਕੰਪਨੀ ਨੂੰ ਕਈ ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਹੈ। ਉਹਨਾਂ ਅਨੁਸਾਰ ਰਿਟੇਲ ਮਾਰਕੀਟ ਹਾਲੇ ਵੀ ਸੁਸਤ ਹੈ ਤੇ ਕੰਪਨੀ ਨੂੰ ਆਪਣੇ ਪ੍ਰਦਰਸ਼ਨ ਵਿੱਚ ਸੁਧਾਰ ਦੀ ਉਮੀਦ ਵੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਮੋੜ ਤੇ ਪਹੁੰਚ ਕੇ ਬਹੁਤ ਦੁਖੀ ਹੋ ਗਏ ਹਾਂ, ਕਿਉਂਕਿ ਕਾਰੋਬਾਰ ਨੂੰ ਬਚਾਉਣ ਲਈ ਅਸੀਂ ਪਹਿਲਾਂ ਹੀ ਕਈ ਵਾਰ ਗੰਭੀਰ ਕੋਸ਼ਿਸ਼ਾਂ ਕਰ ਚੁੱਕੇ ਹਾਂ। ਕੰਪਨੀ ਨੇ ਇਹ ਵੀ ਕਿਹਾ ਹੈ ਕਿ ਕੁਝ ਨਿਊਜ਼ੀਲੈਂਡ ਕਰਮਚਾਰੀਆਂ ਲਈ ਆਸਟ੍ਰੇਲੀਆ ਵਿੱਚ E B Games ਦੇ ਆਪਰੇਸ਼ਨਾਂ ਵਿੱਚ ਨੌਕਰੀ ਕਰਨ ਦੇ ਮੌਕੇ ਉਪਲਬਧ ਹੋ ਸਕਦੇ ਹਨ। ਕਰਮਚਾਰੀਆਂ ਨੂੰ ਇਸ ਬੰਦਿਸ਼ ਤਜਵੀਜ਼ ਬਾਰੇ ਆਪਣੀ ਰਾਏ ਬਾਰਾਂ ਜਨਵਰੀ ਤੱਕ ਜਮ੍ਹਾਂ ਕਰਾਉਣ ਲਈ ਕਿਹਾ ਗਿਆ ਹੈ। ਵੀਡੀਓ ਗੇਮ ਅਤੇ ਪੌਪ ਕਲਚਰ ਸਮਾਨ ਵੇਚਣ ਵਾਲੀ ਕੰਪਨੀ E B Games ਨੇ ਨਿਊਜ਼ੀਲੈਂਡ ਦੇ ਵਿੱਚ ਆਪਣਾ ਸਾਰਾ ਕਾਰੋਬਾਰ ਬੰਦ ਕਰਨ ਅਤੇ ਸਾਰੇ ਸਟੋਰਾਂ ਨੂੰ ਜਿੰਦਰੇ ਲਾਉਣ ਦੀ ਤਜਵੀਜ਼ ਰੱਖੀ ਹੈ। ਇਹ ਜਾਣਕਾਰੀ ਕਰਮਚਾਰੀਆਂ ਨੂੰ ਭੇਜੇ ਗਏ ਇੱਕ ਪੱਤਰ ਰਾਹੀਂ ਸਾਹਮਣੇ ਆਈ ਹੈ। ਆਰ ਐਨ ਜ਼ੈਡ ਵੱਲੋਂ ਵੇਖੇ ਗਏ ਪੱਤਰ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਇਹ ਤਜਵੀਜ਼ ਅੰਤਿਮ ਨਹੀਂ ਹੈ ਤੇ ਪ੍ਰਭਾਵਿਤ ਕਰਮਚਾਰੀਆਂ ਨਾਲ ਨਿੱਘੀ ਨੀਅਤ ਨਾਲ ਪੂਰਾ ਸਲਾਹ ਮਸ਼ਵਰਾ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ।
ਉਹਨਾਂ ਨੇ ਅੱਗੇ ਲਿਖਿਆ ਹੈ ਕਿ ਇਸ ਤਜਵੀਜ਼ ਦੇ ਤਹਿਤ ਨਿਊਜ਼ੀਲੈਂਡ ਵਿੱਚ ਮੌਜੂਦ E B Games ਦੇ ਸਾਰੇ ਸਟੋਰਾਂ ਅਤੇ ਨਿਊਜ਼ੀਲੈਂਡ ਡਿਸਟ੍ਰੀਬਿਊਸ਼ਨ ਸੈਂਟਰ ਨੂੰ ਬੰਦ ਕੀਤਾ ਜਾਵੇਗਾ। ਜੇਕਰ ਇਹ ਤਜਵੀਜ਼ ਅੱਗੇ ਵਧਦੀ ਹੈ ਤਾਂ E B Games New Zealand ਅੰਦਰ ਸਾਰੇ ਆਪਣੇ ਸਟੋਰ ਬੰਦ ਕਰ ਦੇਵੇਗਾ। E B Games ਇੱਕ ਆਸਟ੍ਰੇਲੀਆ ਆਧਾਰਿਤ ਕੰਪਨੀ ਹੈ ਜੋ ਦੋ ਹਜ਼ਾਰ ਪੰਜ ਤੋਂ ਅਮਰੀਕੀ ਰਿਟੇਲ ਜਾਇੰਟ ਗੇਮਸਟੌਪ ਦੀ ਮਲਕੀਅਤ ਹੈ। ਗੇਮਸਟੌਪ ਦੀ ਤਾਜ਼ਾ ਸਾਲਾਨਾ ਰਿਪੋਰਟ ਮੁਤਾਬਿਕ ਨਿਊਜ਼ੀਲੈਂਡ ਦੇ ਵਿੱਚ ਇਸ ਸਮੇਂ ਅਠੱਤੀ ਸਟੋਰ ਹਨ, ਜਦਕਿ ਆਸਟ੍ਰੇਲੀਆ ਦੇ ਵਿੱਚ ਤਿੰਨ ਸੌ ਛੱਤੀ ਸਟੋਰ ਇਸ ਵੇਲੇ ਕੰਮ ਕਰ ਰਹੇ ਹਨ। ਜੇਕਰ ਇਹ ਤਜਵੀਜ਼ ਲਾਗੂ ਹੁੰਦੀ ਹੈ ਤਾਂ ਕਿੰਨੀਆਂ ਨੌਕਰੀਆਂ ਖਤਮ ਹੋ ਜਾਣਗੀਆਂ, ਇਸ ਬਾਰੇ ਹਾਲੇ ਸਪਸ਼ਟ ਜਾਣਕਾਰੀ ਹਾਸਲ ਨਹੀਂ ਹੋਈ ਹੈ। ਕੰਪਨੀ ਕਾਫੀ ਸਮੇਂ ਤੋਂ ਆਰਥਿਕ ਦਬਾਅ ਦਾ ਸਾਹਮਣਾ ਕਰ ਰਹੀ ਹੈ ਤੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੋਹਾਂ ਵਿੱਚ ਕਈ ਸਟੋਰ ਪਹਿਲਾਂ ਹੀ ਬੰਦ ਕੀਤੇ ਜਾ ਚੁੱਕੇ ਹਨ। ਪਿਛਲੇ ਸਾਲ ਦੀ ਸ਼ੁਰੂਆਤ ਵਿੱਚ E B Games ਨੇ ਨਿਊਜ਼ੀਲੈਂਡ ਦੇ ਸਾਰੇ ਪ੍ਰਸ਼ਾਸਕੀ ਕਰਮਚਾਰੀਆਂ ਦੇ ਅਹੁਦੇ ਖਤਮ ਕਰਨ ਦੀ ਤਜਵੀਜ਼ ਵੀ ਦਿੱਤੀ ਸੀ, ਜਿਵੇਂ ਕਿ ਦਾ ਪੋਸਟ ਨੇ ਰਿਪੋਰਟ ਕੀਤੀ ਸੀ। ਸ਼ੇਨ ਸਟਾਕਵੈਲ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦਾ ਕਾਰੋਬਾਰ ਹੁਣ ਵਪਾਰਕ ਤੌਰ ਤੇ ਟਿਕਾਊ ਨਹੀਂ ਰਿਹਾ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਤੀ ਸਾਲ ਦੌਰਾਨ ਕੰਪਨੀ ਨੂੰ ਕਈ ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਹੈ। ਉਹਨਾਂ ਅਨੁਸਾਰ ਰਿਟੇਲ ਮਾਰਕੀਟ ਹਾਲੇ ਵੀ ਸੁਸਤ ਹੈ ਤੇ ਕੰਪਨੀ ਨੂੰ ਆਪਣੇ ਪ੍ਰਦਰਸ਼ਨ ਵਿੱਚ ਸੁਧਾਰ ਦੀ ਉਮੀਦ ਵੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਮੋੜ ਤੇ ਪਹੁੰਚ ਕੇ ਬਹੁਤ ਦੁਖੀ ਹੋ ਗਏ ਹਾਂ, ਕਿਉਂਕਿ ਕਾਰੋਬਾਰ ਨੂੰ ਬਚਾਉਣ ਲਈ ਅਸੀਂ ਪਹਿਲਾਂ ਹੀ ਕਈ ਵਾਰ ਗੰਭੀਰ ਕੋਸ਼ਿਸ਼ਾਂ ਕਰ ਚੁੱਕੇ ਹਾਂ। ਕੰਪਨੀ ਨੇ ਇਹ ਵੀ ਕਿਹਾ ਹੈ ਕਿ ਕੁਝ ਨਿਊਜ਼ੀਲੈਂਡ ਕਰਮਚਾਰੀਆਂ ਲਈ ਆਸਟ੍ਰੇਲੀਆ ਵਿੱਚ E B Games ਦੇ ਆਪਰੇਸ਼ਨਾਂ ਵਿੱਚ ਨੌਕਰੀ ਕਰਨ ਦੇ ਮੌਕੇ ਉਪਲਬਧ ਹੋ ਸਕਦੇ ਹਨ। ਕਰਮਚਾਰੀਆਂ ਨੂੰ ਇਸ ਬੰਦਿਸ਼।